ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੀ ਜੈ। ਵੱਲੋਂ ਆਪ ਜੀ ਦਾ ਚਰਨ ਸੇਵਕ ਪੂਰਨ ਸਿੰਘ। ਮੇਰੇ ਵੱਲੋਂ ਆਪ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਨਮਸਕਾਰ ਪ੍ਰਵਾਨ ਹੋਵੇ ਜੀ। ਬੇਨਤੀ ਹੈ ਜੀ ਕਿ ਚਿੱਠੀ ਲਿਖਣ ਨੂੰ ਦੇਰ ਹੋ ਗਈ ਹੈ, ਜਿਸ ਦਾ ਕਾਰਨ ਇਹ ਹੈ ਜੀ ਕਿ ਮੈਂ ਛੁੱਟੀ ਕੱਟ ਕੇ ਰਣਜੀਤ ਕੌਰ ਨੂੰ ਅਤੇ ਅਮਰਜੀਤ ਨੂੰ ਆਪਣੇ ਨਾਲ ਰਾਂਚੀ ਲੈ ਗਿਆ ਸੀ ਜੀ, ਪਰੰਤੂ ਮੇਰੇ ਜਾਣ ਤੋਂ ਪਹਿਲੇ ਸਾਡੀ ਪਲਟਨ ਇੱਥੋਂ ਅੱਗੇ ਮਦਰਾਸ ਸੂਬੇ ਵਿੱਚ ਮੈਸੂਰ ਰਿਆਸਤ ਵਿੱਚ ਦੱਕਣ ਦੱਖਣ ਦੀ ਤਰਫ ਕੋਈ ਸਤਾਈ ਸੌ ਮੀਲ ਰਾਂਚੀ ਤੋਂ ਅੱਗੇ ਚਲੀ ਗਈ ਸੀ। ਥੋੜ੍ਹੇ ਆਦਮੀ ਪਿੱਛੇ ਰਹੇ ਸਨ ਤੇ ਜਾਂ ਔਰਤਾਂ ਰਾਂਚੀ ਰਹਿ ਗਈਆਂ ਸਨ ਜੀ। ਇਸ ਵਾਸਤੇ ਮੈਂ ਵੀ ਸਿਰਫ ਦੋ ਤਿੰਨ ਦਿਨ ਰਾਂਚੀ ਰਹਿ ਕੇ ਬੰਗਲੌਰ ਨੂੰ ਚਲਾ ਗਿਆ ਹਾਂ ਜੀ ਅਤੇ ਰਣਜੀਤ ਕੌਰ ਰਾਂਚੀ ਹੈ ਜੀ। ਮੈਂ ਇਸ ਵੇਲੇ ਬੰਗਲੌਰ ਸ਼ਹਿਰ ਦੱਕਣ ਵਿੱਚ ਹਾਂ ਜੀ। ਉਮੀਦ ਹੈ ਕਿ ਅਸੀਂ ਉਸ ਵੇਲੇ ਤੱਕ ਇੱਥੇ ਰਹਾਂਗੇ ਜਿੰਨਾ ਚਿਰ ਹੈਦਰਾਬਾਦ ਦੀ ਗੜਬੜ ਠੀਕ ਨਹੀਂ ਹੁੰਦੀ ਜੀ। ਬਾਕੀ ਬਾਬੇ ਭਗਵਾਨ ਸਿੰਘ ਹੋਰਾਂ ਦੇ ਪੈਰ ਦਾ ਪਤਾ ਦੇਣਾ ਕਿ ਠੀਕ ਹੋ ਗਿਆ ਹੈ ਕਿ ਨਹੀਂ। ਆਪ ਜੀ ਤੋਂ ਇਸ ਦੇਰੀ ਦੀ ਭੁੱਲ ਦੀ ਖਿਮਾ ਮੰਗਦਾ ਹਾਂ ਜੀ। ਹੋਰ ਇਸ ਗੱਲ ਦੀ ਬੜੀ ਉਡੀਕ ਹੈ ਕਿ ਬੇਬੇ ਹਰਵੰਸ ਕੌਰ ਦੇ ਘਰ ਕੀ ਪੈਦਾ ਹੋਇਆ ਹੈ ਜੀ। ਸਭ ਪਤਾ ਦੇਣਾ ਜੀ, ਕਿਉਂਕਿ ਪਤਾ ਤੇ ਹੈ ਪਰ ਫਿਰ ਵੀ ਪੁੱਛਣਾ ਹੀ ਪੈਂਦਾ ਹੈ ਜੀ। ਹੋਰ ਸਾਰੇ ਪਰਿਵਾਰ ਦੀ ਅਤੇ ਸਾਧ ਸੰਗਤ ਦੀ ਸੁੱਖ ਸਾਂਦ ਦਾ ਪਤਾ ਦੇਣਾ ਜੀ। ਬਾਕੀ ਬਾਬੇ ਭਗਵਾਨ ਸਿੰਘ ਦੇ ਅਚਾਨਕ ਦੁੱਖ ਪੁੱਜਣ ਦਾ ਜਿਸ ਵੇਲੇ ਖਿਆਲ ਆਉਂਦਾ ਹੈ ਤੇ ਹਿਰਦਾ ਬੜਾ ਹੀ ਦੁਖਦਾਈ ਹੁੰਦਾ ਹੈ ਜੀ। ਹੋਰ ਦਿਆਲੂ ਜੀ, ਅਸੀਂ ਤਾਂ ਭੁੱਲਣਹਾਰ ਜੀਵ ਹਾਂ ਜੀ। ਆਪ ਦੀ ਦਇਆ ਦ੍ਰਿਸ਼ਟੀ ਨਾਲ ਹੀ ਸਾਡਾ ਜੀਵਨ ਸਫਲ ਹੈ ਜੀ। ਆਪ ਜੀ ਨੇ ਮਿਹਰ ਰੱਖਣੀ ਜੀ। ਹੋਰ ਸੱਚੇ ਪਾਤਸ਼ਾਹ ਦੇ ਅਤੁੱਟ ਦਰਸ਼ਨ ਹੁੰਦੇ ਹਨ ਜੀ, ਜਿਸ ਨਾਲ ਆਤਮਾ ਨੂੰ ਬੜੀ ਖੁਸ਼ੀ ਰਹਿੰਦੀ ਹੈ ਜੀ ਅਤੇ ਆਪ ਜੀ ਦੇ ਦਰਸ਼ਨ ਵੀ ਹੁੰਦੇ ਹਨ ਜੀ। ਇੱਥੇ ਅਸੀਂ ਖੁਸ਼ੀ ਵਿੱਚ ਹਮੇਸ਼ਾ ਖਿਆਲ ਆਪ ਦੇ ਚਰਨਾਂ ਵਿੱਚ ਹੀ ਰਹਿੰਦਾ ਹੈ ਜੀ। ਆਪਣੇ ਸੇਵਕ ਨੂੰ ਇਹ ਦਾਨ ਹੋਰ ਬਖਸ਼ਣਾ ਜੀ। ਅੱਗੇ ਸਮਾਂ ਕੁਛ ਭਿਆਨਕ ਨਜ਼ਰ ਆ ਰਿਹਾ ਹੈ ਜੀ। ਨੌਕਰੀ ਵਾਸਤੇ ਜਿਸ ਤਰ੍ਹਾਂ ਆਪ ਦਾ ਹੁਕਮ ਹੋਵੇ, ਪਾਤਸ਼ਾਹ ਤੇ ਸ਼ਬਦ ਵਿੱਚ ਲੈ ਜਾਣ ਵਾਸਤੇ ਦੱਸਿਆ ਹੈ। ਹੁਣ ਵੇਖੀਏ ਕਦੋਂ ਦਇਆ ਕਰਦੇ ਹਨ ਤੇ ਆਪ ਦੇ ਸੇਵਾ ਵਿੱਚ ਪਹੁੰਚਾਉਂਦੇ ਹਨ ਜੀ। ਸਭ ਕੁਝ ਉਹਨਾਂ ਦੇ ਹੱਥ ਵਿੱਚ ਹੈ ਜੀ। ਤੇ ਆਪ ਨੂੰ ਨਮਸਕਾਰ ਪ੍ਰਵਾਨ ਹੋਵੇ ਜੀ ਅਤੇ ਮਾਤਾ ਜੀ ਨੂੰ ਮੱਥਾ ਟੇਕਣਾ, ਬੇਬੇ ਹੋਰਾਂ ਨੂੰ ਸਤਿਕਾਰ, ਬੀਬੀ ਕਰਤਾਰੀ ਦੀ ਸਿਹਤ ਦਾ ਪਤਾ ਦੇਣਾ ਜੀ।
ਹਰ ਸੰਗਤ ਜੀ, ਇਸ ਦੇ ਵਿੱਚ ਭਗਵਾਨ ਸਿੰਘ ਨਾਮ ਬਾਬਾ ਮੋਤਾ ਸਿੰਘ ਜੀ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਸਾਹਿਬਜ਼ਾਦਿਆਂ ਦਾ ਨਾਮ ਹੈ ਜੀ, ਤੇ ਉਹਨਾਂ ਦੇ ਗੋਲੀ ਵੱਜੀ ਸੀ ਪੈਰ ਦੇ ਵਿੱਚ, ਜਿਸ ਕਾਰਨ ਮਹਾਰਾਜ ਪੂਰਨ ਸਿੰਘ ਜੀ ਹੋਣੀ ਚਿੱਠੀ ਦੇ ਵਿੱਚ ਉਹਨਾਂ ਦੇ ਪੈਰ ਦਾ ਹਾਲ ਪੁੱਛ ਰਹੇ ਹਨ ਜੀ। ਇਹ ਚਿੱਠੀ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਵੱਲੋਂ ਕਲਸੀਆਂ ਪਰਿਵਾਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਪਰਿਵਾਰ ਨੂੰ ਲਿਖੀ ਗਈ ਹੈ ਹਰ ਸੰਗਤ ਜੀ। ਬਾਕੀ ਤੁਸੀਂ ਆਪ ਹੀ ਵਿਚਾਰ ਕਰ ਲੈਣਾ ਜੀ।